ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਵਿਧਾਨ ਸਭਾ ਹਲਕਾ ਵਿੱਚ ਸ਼ਾਮ ਨੂੰ ਟਿਊਸ਼ਨ ਤੋਂ ਆਪਣੇ ਘਰ ਜਾ ਰਹੀ ਇੱਕ ਵਿਦਿਆਰਥਣ ਤੇ ਤੇਜ਼ਾਬੀ ਹਮਲੇ ਨੇ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਹੈ। ਵਿਦਿਆਰਥਣ ਦੀ ਉਮਰ 19 ਸਾਲ ਹੈ ਅਤੇ ਉਹ ਬੀਏ ਦੀ ਵਿਦਿਆਰਥਣ ਹੈ। ਜ਼ਿਕਰਯੋਗ ਹੈ ਕਿ ਲੜਕੇ ਵੱਲੋਂ ਇੱਕ ਗਲਾਸ ਭਰ ਕੇ ਤੇਜ਼ਾਬ ਦਾ ਲੜਕੀ ਤੇ ਸੁੱਟ ਦਿੱਤਾ ਗਿਆ ਹੈ।
ਤੇਰਾ ਪਿੰਡ ਕਿਹੜਾ ਹੈ?
ਤੈਨੂੰ ਇਹ ਗਲਾਸ ਪਾਣੀ ਦਾ ਦਿੱਤਾ ਕਿਹਨੇ ਸੀ ਤੇਜ਼ਾਬ ਸੱਟਣ ਵਾਸਤੇ? ਕਿਹੜੇ ਮੁੰਡਿਆਂ ਨੇ?
ਕੰਡੇ ਮੁੰਡੇ ਦਿੱਤਾ ਬੋਏ ਉਸ ਨੇ ਆਏ।
ਕਿਹੜੇ ਮੁੰਡਿਆਂ ਨੇ?
ਪ੍ਰਿੰਸ ਨੇ, ਪ੍ਰਿੰਸ ਨੇ।
ਪ੍ਰਿੰਸ ਕਿਹੜਾ ਹੈ? ਤੈਨੂੰ ਜਾਣਦਾ ਹੈ?
ਹਾਂ, ਸੁਨਿਆਰ ਦੁਕਾਨ ਦੇ ਅੱਗੇ ਲੱਗਿਆ ਸੀ।
ਦੁਕਾਨ ਕਿੱਥੇ ਆਉਂਦੀ?
ਆ ਬਾਜ਼ਾਰ 'ਚ।
ਪ੍ਰਿੰਸ ਕੀ ਕਰ ਬਾਜ਼ਾਰ 'ਚ ਕੌਣ ਹੈ? ਬਾਜ਼ਾਰ 'ਚ ਕਿੱਥੇ?
ਕੱਲ੍ਹ ਜੀ ਮੈਂ ਆਪਣੇ ਸੈਂਟਰ ਤੋਂ ਵਾਪਿਸ ਆ ਕੇ ਆਪਣੀ ਛੋਟੀ ਸਿਸਟਰ ਨੂੰ ਲੈਣ ਜਾ ਰਹੀ ਸੀ ਟਿਊਸ਼ਨ ਤੋਂ। ਉਹਨਾਂ ਦੇ ਟਿਊਸ਼ਨ ਦੇ ਬਾਹਰ ਜਾ ਕੇ ਜਿੱਦਾਂ ਹੀ ਮੈਂ ਰੋਕੀ ਆਪਣੀ ਐਕਟਿਵਾ, ਤੇ ਪਿੱਛੋਂ ਕੁਝ ਲੜਕੇ ਆ ਰਹੇ ਸੀ। ਇਹਨਾਂ ਨੇ ਆਵਾਜ਼ ਡਾਲੀ, ਕਹਿੰਦੇ ਓਏ। ਮੈਂ ਪਿੱਛੇ ਮੁੜ ਕੇ ਦੇਖਿਆ ਤੇ ਇਹਨਾਂ ਦੇ ਹੱਥ 'ਚ ਜੋ ਜੋ ਚੀਜ਼ਾਂ ਸੀ, ਇਹ ਭੱਜ ਕੇ ਆਏ ਤੇ ਇਹਨਾਂ ਨੇ ਉੱਪਰ ਡਾਲਤਾ, ਡਾਲ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉੱਥੋਂ ਦੇ ਜਿਹੜੇ ਗਲੀ ਵਾਲੇ ਸੀ ਉਹਨਾਂ ਨੇ ਪਕੜ ਲਿਆ। ਇਸ ਤੋਂ ਪਹਿਲਾਂ ਵੀ ਮੈਨੂੰ ਕਾਫੀ ਵਾਰ ਆ ਕੇ ਧਮਕੀ ਦੇ ਕੇ ਗਿਆ, ਕਹਿੰਦਾ ਮੈਂ ਤੈਨੂੰ ਜਾਨੋਂ ਮਾਰ ਦਿਆਂਗਾ, ਮੈਂ ਤੈਨੂੰ ਛੱਡਣਾ ਨਹੀਂ ਹੈਗਾ। ਉਸ ਕਰਕੇ ਉਹਦੇ ਪੇਰੈਂਟਸ ਨੂੰ ਵੀ ਕਾਫੀ ਤਿੰਨ ਚਾਰ ਵਾਰ ਇਨਫੋਰਮ ਕੀਤਾ, ਉਹ ਸਾਡੇ ਘਰ ਆਏ, ਪਰ ਉਹਨਾਂ ਨੇ ਕੋਈ ਅੱਗੇ ਕਾਰਵਾਈ ਨਹੀਂ ਕੀਤੀ। ਅੱਗੇ ਉਹਨਾਂ ਨੇ ਉਹਨਾਂ ਨੂੰ ਕੁਝ ਕਿਹਾ ਨਹੀਂ। ਉਹ ਕਹਿੰਦਾ ਵੀ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਮੈਂ ਤੈਨੂੰ ਮਾਰ ਹੀ ਦੇਣਾ ਹੈ। ਮੈਂ ਇਹ ਚਾਹੁੰਦੀ ਉਹਨੂੰ ਸਾਰੀ ਉਮਰ ਦੀ ਕੈਦ ਦੀ ਸਜ਼ਾ ਹੋਏ, ਸਾਰੀ ਉਮਰ ਜੇਲ੍ਹ 'ਚ ਸੜੇ, ਸਾਰੀ ਉਮਰ ਬਾਹਰ ਨਾ ਨਿਕਲੇ। ਕਿਉਂਕਿ ਅੱਜ ਮੇਰੇ ਨਾਲ ਹੋਇਆ, ਕੱਲ੍ਹ ਕਿਸੇ ਹੋਰ ਨਾਲ, ਜੇ ਐਦਾਂ ਹੀ ਉਹਨੂੰ ਅੱਜ ਛੱਡ ਦਿਆਂਗੇ ਤੇ ਕੱਲ੍ਹ ਨੂੰ ਉਹਦੀ ਹਿੰਮਤ ਹੋਰ ਵੱਧ ਜੂਗੀ। ਮੈਂ ਹੋਰ ਕਹਿਣਾ, ਇਸ ਨੇ ਮੇਰੀ ਪੂਰੀ ਲਾਈਫ ਡਿਸਟਰੋਏ ਕਰਤੀ। ਹੁਣ ਮੈਂ ਇਸ ਤੋਂ ਇਲਾਵਾ ਮੇਰੇ ਕੁਝ ਵੀ ਨਹੀਂ ਰਿਹਾ ਹੈਗਾ। ਇਸ ਕਰਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਚਾਹੇ ਜਿੰਨੀ ਵੀ ਸਿਫਾਰਿਸ਼ ਵਗੈਰਾ ਤੇ ਇਹਦੇ ਪੇਰੈਂਟਸ ਕਹਿੰਦੇ ਆ ਤੇ ਮੈਂ ਪੈਸੇ ਦੇ ਤੇ ਅਸੀਂ ਆਪਣੇ ਮੁੰਡੇ ਨੂੰ ਛੁਡਵਾ ਲਾਂਗੇ, ਐਦਾਂ ਦਾ ਨਹੀਂ ਹੋਣਾ ਚਾਹੀਦਾ ਹੈਗਾ।
ਇਹ ਅੱਜ ਕਰੀਬ 6 ਵਜੇ ਦਾ ਟਾਈਮ ਸੀਗਾ, ਗਲੀ ਆਈਸੀਆਈ ਬੈਂਕ ਦੇ ਨਾਲ ਵਾਲੀ ਗਲੀ ਦੇ ਵਿੱਚ ਲੜਕੀ ਜਸਪਿੰਦਰ ਕੌਰ ਡਾਟਰ ਆਫ ਬਗੀਚਾ ਸਿੰਘ, ਟਿਊਸ਼ਨ ਪੜ੍ਹਨ ਆਈ ਸੀਗੀ।
ਜੀ,
ਉੱਥੇ ਦੋ ਬਾਈਕ ਸਵਾਰ ਆਏ ਤੇ ਉਹਦੇ ਤੇ ਤੇਜ਼ਾਬ ਪਾ ਕੇ ਚਲੇ ਗਏ ਕਾਰਵਾਈ ਕਰਦੇ ਹੋਏ ਪੁਲਿਸ ਨੇ ਦੋਨੇ ਬਾਈਕ ਸਵਾਰ ਅਰੈਸਟ ਕਰ ਲਏ ਨੇ ਤੇ ਬਣਦੀ ਕਾਰਵਾਈ ਕੀਤੀ ਹੈ।
ਜੀ।
ਮੁੰਡੇ ਦੀ ਉਮਰ 25-26 ਸਾਲ ਤੇ ਸੁਨਿਆਰੇ ਦਾ ਕੰਮ ਕਰਦਾ ਤੇ ਲੜਕੀ ਪਲੱਸ 18 ਸਾਲ ਦੀ ਹੈ ਤੇ ਬੀਏ ਫਸਟ ਈਅਰ ਪੜ੍ਹਦੀ ਹੈ ਡੀਏਵੀ ਕਾਲਜ।
ਜੀ।
ਦੋ ਲੜਕੇ ਸੀ, ਦੋਨੇ ਪਕੜੇ ਗਏ, ਬਾਈਕ ਤੇ ਸੀ, ਮੋਟਰਸਾਈਕਲ ਤੇ, ਮੋਟਰਸਾਈਕਲ ਫੜਿਆ ਗਿਆ।
ਕੰਪਿਊਟਰ ਸੈਂਟਰ।
ਜੀ।
ਤੇ ਇੱਥੇ ਮਗਰ ਦਾ ਹਫਤਾ ਹੋ ਗਿਆ, ਮਗਰ ਪਿੱਛਾ ਕਰਦਾ ਹੈ।
ਜੀ, ਕੌਣ ਪਿੱਛਾ ਕਰਦਾ ਜੀ?
ਇਹ ਹਰਪ੍ਰੀਤ ਨਾਂ ਹੈ ਮੁੰਡੇ ਦਾ ਨਾਂ ਤੇ ਛੋਟਾ ਨਾਮ ਉਹਦਾ ਵਿੱਕੀ ਹੈ।
ਕਿੱਥੋਂ ਦਾ ਰਹਿਣ ਵਾਲਾ ਜੀ?
ਲੋਕਲ ਸ਼ਹਿਰ ਦਾ ਜੀ।
ਅੱਛਾ ਜੀ, ਅੱਜ ਕੀ ਹਾਦਸਾ ਵਾਪਰਿਆ?
ਅੱਜ ਦਾ ਹਾਦਸਾ ਵਾਪਰਿਆ ਜੀ, ਉਹ ਤੇਜ਼ਾਬ ਪਾਇਆ ਗਿਆ। ਟਿਊਸ਼ਨ ਤੇ ਆਈ ਹੋਈ ਸੀ।
ਟਿਊਸ਼ਨ ਤੇ ਆਈ ਹੋਈ ਸੀ?
ਹਾਂ, ਸੈਂਟਰ ਕੋਚਿੰਗ ਲੈਂਦੇ ਨੇ।
ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਰਿਪੋਰਟ, Pehredar ਟੀਵੀ।